ਆਪ ਜੀ ਨੂੰ ਸੁਣਾ ਕੇ ਸਮਾਪਤੀ ਕਰਾਂਗਾ, ਖਿਮਾ ਮੰਗਾਂਗਾ, ਉਹ ਵੀ ਸੰਤ ਬਾਬਾ ਅਤਰ ਸਿੰਘ ਜੀ ਦੀ ਹੈ। ਮਹਾਰਾਜਾ ਰਣਬੀਰ ਸਿੰਘ ਸੰਗਰੂਰ ਦੇ ਸੰਗਰੂਰ ਰਿਆਸਤ ਦੇ ਮਾਲਕ ਸਨ। ਮਸਤੂਆਣੇ ਗਏ, ਬਾਬਾ ਜੀ ਅੱਗੇ ਬੇਨਤੀ ਕੀਤੀ, ਜੀ ਮਹਿਲ 'ਚ ਚਰਨ ਪਾਓ, ਅਖੰਡ ਪਾਠ ਕਰ ਤੁਹਾਡਾ ਜਥਾ ਕਰੇ, ਕੀਰਤਨ ਤੁਸੀਂ ਕਰੋ, ਸਾਡੀ ਬੇਨਤੀ ਸਵੀਕਾਰ ਕਰੋ। ਬਾਬਾ ਜੀ ਨੇ ਦਿਨ ਮਿੱਥ ਕੇ ਦੱਸ ਦਿੱਤਾ, ਠੀਕ ਹੈ ਭਾਈ, ਆ ਜਾਵਾਂਗੇ ਇਸ ਦਿਨ। ਤਿਆਰੀਆਂ ਹੋ ਗਈਆਂ, ਜਥਾ ਪਹੁੰਚ ਗਿਆ, ਮਹਾਰਾਜ ਦੇ ਸਰੂਪ ਪਹੁੰਚ ਗਏ, ਅਖੰਡ ਪਾਠ ਹੋਇਆ, ਸਮਾਪਤੀ ਹੋਈ। ਬਾਬਾ ਅਤਰ ਸਿੰਘ ਜੀ ਕੀਰਤਨ ਕਰ ਰਹੇ ਸਨ। ਇਹ ਗੱਲ ਮੈਨੂੰ ਦੱਸੀ ਸਰਦਾਰ ਜਸਵੀਰ ਸਿੰਘ ਜੀ ਨੇ, ਜਿਹੜੇ ਸ਼ਹਿਰੀ ਵਿਕਾਸ ਮੰਤਰੀ ਰਹੇ ਬੇਅੰਤ ਸਿੰਘ ਦੀ ਸਰਕਾਰ 'ਚ। ਉਹਨਾਂ ਦੇ ਪਿਤਾ ਜੀ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਸੇਵਕ ਸਨ। ਉਹਨਾਂ ਨੇ ਇਹ ਗੱਲ ਆਪਣੇ ਪਿਤਾ ਜੀ ਤੋਂ ਸੁਣੀ। ਆਪਣੇ ਪਿਤਾ ਜੀ ਤੋਂ ਸੁਣੀ ਹੋਈ ਗੱਲ ਮੈਨੂੰ ਸਰਦਾਰ ਜਸਵੀਰ ਸਿੰਘ ਜੀ ਨੇ ਸੁਣਾਈ। ਸੰਤ ਅਤਰ ਸਿੰਘ ਜੀ ਕੀਰਤਨ ਕਰ ਰਹੇ ਸਨ, ਇੱਧਰ ਉੱਧਰ ਦੇਖਦੇ ਨਹੀਂ ਹੁੰਦੇ ਸਨ, ਪਰ ਸਹਿਜ ਸੁਭਾਏ ਉਹਨਾਂ ਦੀ ਨਿਗਾਹ ਡਿਊਟੀ ਵੱਲ ਪਈ। ਕੁਝ ਦੇਖਿਆ, ਹਾਰਮੋਨੀਅਮ ਸਮੇਟਿਆ, ਕੀਰਤਨ ਸਮਾਪਤ, ਫਤਿਹ ਬੁਲਾ ਕੇ ਉੱਠੇ, ਮੱਥਾ ਟੇਕਿਆ, ਆਪਣੇ ਆਰਾਮ ਕਮਰੇ ਚਲੇ ਗਏ। ਸਾਰਿਆਂ ਨੇ ਪ੍ਰਤੀਤ ਕੀਤਾ ਕਿ ਕੋਈ ਵੱਡੀ ਅਵਗਿਆ ਹੋਈ ਹੈ ਕਿਸੇ ਤੋਂ, ਪਤਾ ਕਿਸੇ ਨੂੰ ਕੁਝ ਨਹੀਂ ਸੀ। ਮਹਾਰਾਜਾ ਰਣਬੀਰ ਸਿੰਘ ਗਏ ਬਾਬਾ ਜੀ ਕੋਲ, ਜੀ ਬਾਬਾ ਜੀ ਕੋਈ ਭੁੱਲ ਹੋ ਗਈ, ਕੋਈ ਬੇਅਦਬੀ ਹੋਈ? ਹਾਂ ਭਾਈ, ਬੇਅਦਬੀ ਹੋਈ, ਭੁੱਲ ਹੋਈ। ਕੀ ਭੁੱਲ ਹੋਈ? ਬਾਬਾ ਜੀ ਕਹਿੰਦੇ ਜੀ ਸਾਡੀ ਨਜ਼ਰ ਕੀਰਤਨ ਕਰਦੇ ਇੱਧਰ ਉੱਧਰ ਜਾਂਦੀ ਨਹੀਂ ਹੁੰਦੀ, ਅਕਸਰ ਇਤਫਾਕ ਕਿ ਮੈਂ ਡਿਊਟੀ ਵੱਲ ਦੇਖਿਆ, ਕੋਈ ਭਲਾ ਗੁਰਸਿੱਖ ਅੰਦਰ ਆਉਣਾ, ਮੱਥਾ ਟੇਕਣਾ ਤੇ ਕੀਰਤਨ ਸੁਣਨਾ ਚਾਹੁੰਦਾ ਸੀ। ਤੁਹਾਡੇ ਦਰਬਾਨ ਨੇ ਸਖਤ ਲਫ਼ਜ਼ਾਂ ਦੇ ਵਿੱਚ ਮਨਾ ਕੀਤਾ ਤੇ ਗੁਸਤਾਖੀ ਪੂਰਨ ਵਰਤਾਓ ਕਰਕੇ ਉਹਨੂੰ ਵਾਪਸ ਭੇਜ ਦਿੱਤਾ। ਮੈਂ ਨਹੀਂ ਉਹਨੂੰ ਜਾਣਦਾ ਕਿ ਕੌਣ ਸੀ, ਪਰ ਕੋਈ ਅਭਿਲਾਖੀ ਸੱਜਣ ਸੀ ਜਿਹੜਾ ਉਦਾਸ ਹੋ ਕੇ ਵਾਪਸ ਚਲਾ ਗਿਆ। ਮਹਾਰਾਜਾ ਰਣਬੀਰ ਸਿੰਘ ਕਹਿੰਦੇ, ਬਾਬਾ ਜੀ ਕੀ ਹੁਕਮ ਹੈ? ਸੰਤ ਬਾਬਾ ਅਤਰ ਸਿੰਘ ਕਹਿੰਦੇ, ਭਾਈ ਰਣਬੀਰ ਸਿੰਘ, ਗੁਰੂ ਮਹਾਰਾਜ ਚਾਹੇ ਕਿਸੇ ਝੌਂਪੜੀ 'ਚ ਚਰਨ ਪਾਉਣ, ਚਾਹੇ ਮਹਿਲ 'ਚ, ਉਦੋਂ ਮਾਲਕ ਉਹ ਹੁੰਦੇ ਨੇ, ਬਾਕੀ ਸਾਰੇ ਸੇਵਕ। ਚਾਹੇ ਝੌਂਪੜੀ ਵਾਲਾ ਹੈ, ਚਾਹੇ ਮਹਿਲ ਵਾਲਾ ਹੈ, ਉਹ ਸੇਵਕ ਹੈ, ਮਹਾਰਾਜ ਮਾਲਕ ਨੇ। ਇੱਥੇ ਮਹਿਲ 'ਚ ਇੱਕ ਗੁਰਸਿੱਖ ਕੀਰਤਨ ਸੁਣਨਾ ਚਾਹੁੰਦਾ ਸੀ, ਕਿਉਂਕਿ ਮਾਲਕ ਮਹਿਲ ਦਾ ਮਹਾਰਾਜਾ ਰਣਬੀਰ ਸਿੰਘ ਹੈ, ਇਸ ਕਰਕੇ ਉਹਨੂੰ ਆਉਣ ਦੀ ਆਗਿਆ ਨਹੀਂ ਮਿਲੀ। ਇਹ ਬੇਅਦਬੀ ਬਾਣੀ ਦੀ ਹੋਈ ਹੈ, ਇਹ ਬੇਅਦਬੀ ਕੀਰਤਨ ਦੀ ਹੋਈ ਹੈ। ਸਾਨੂੰ ਨਹੀਂ ਪਤਾ ਕਿ ਕੌਣ ਸੀ ਉਹ ਭਲਾ ਗੁਰਮੁਖ, ਲੇਕਿਨ ਤੁਹਾਡਾ ਇਹ ਫਰਜ਼ ਹੈ, ਪਤਾ ਕਰੋ, ਲੱਭੋ ਉਹਨੂੰ ਕੌਣ ਹੈ, ਸੰਗਤ 'ਚ ਮਾਫੀ ਮੰਗੋ, ਜੇ ਉਹ ਮਾਫੀ ਦੇ ਦੇਵੇ ਫਿਰ ਤੁਹਾਡੇ ਗੁਨਾਹ ਬਖਸ਼ੇ ਜਾਣਗੇ। ਇਹ ਹੈ ਗੁਰਮਤਿ, ਇਹ ਹੈ ਖਾਲਸਾ ਪੰਥ, ਇਹ ਹੈ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ। ਇਸ ਤਰੀਕੇ ਨਾਲ ਆਪਾਂ ਜਿਉਂਦੇ ਰਹਾਂਗੇ ਜੇ ਸਾਡੇ 'ਚ ਤਾਕਤਾਂ ਇਸ ਤਰ੍ਹਾਂ ਦੀਆਂ ਹੋਣਗੀਆਂ। ਸੋ ਇਹਨਾਂ ਗੱਲਾਂ ਨਾਲ, ਇਹਨਾਂ ਕੁਝ ਬਚਨਾਂ ਨਾਲ ਆਪ ਜੀ ਤੋਂ ਖਿਮਾ ਮੰਗ।